ਤਾਂ ਦਿਲਜੀਤ ਦੋਸਾਂਝ ਦੀ ਗਾਇਕੀ ਦੇ ਸਫ਼ਰ ਬਾਰੇ ਇੱਕ ਫਿਲਮ ਬਣਾਈ ਜਾ ਰਹੀ ਹੈ। ਇਸ ਬਾਬਤ ਐਕਟਰਸ ਅਨੀਸ਼ਾ ਅਤੇ ਐਕਟਰ ਜਸ ਵੜੈਚ ਦੇ ਨਾਲ ANB news ਦੇ ਖਾਸ ਗੱਲਬਾਤ ਕੀਤੀ ਹੈ। ਤਾਂ ਫਿਲਮ ਬਾਰੇ ਚਰਚਾ ਕਰਦੇ ਹੋਏ ਉਹਨਾਂ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਪੰਜਾਬੀ ਫਿਲਮਾਂ ਨੇ ਧੁੰਮ ਮਚਾਈ ਹੋਈ ਹੈ ਤੇ ਪੰਜਾਬੀ ਗਾਇਕੀ ਵੀ ਪਿੱਛੇ ਨਹੀਂ। ਇਹਨਾਂ ਦਿਨਾਂ ਦੌਰਾਨ OTT platform ਤੇ ਵੀ ਪੰਜਾਬੀ ਫਿਲਮਾਂ ਦਾ ਕਰੇਜ਼ ਵੱਧ ਗਿਆ ਹੈ। ਮੇਰੇ ਨਾਲ ਨੇ ਦੋ ਕਲਾਕਾਰ ਜਿਨ੍ਹਾਂ ਦਾ ਸ਼ਾਇਦ ਫਿਲਮਾਂ ਦਾ ਤਜਰਬਾ ਤਾਂ ਪੁਰਾਣਾ ਹੈ, ਪਰ ਆਪਣੇ ਤੌਰ ਤੇ ਪਹਿਲੀ ਵਾਰ ਫਿਲਮਾਂ ਲੈ ਕੇ ਆਏ ਨੇ। ਤਨੀਸ਼ਾ ਮੇਰੇ ਨਾਲ ਨੇ, ਗੱਲ ਕਰਾਂਗੇ। ਮੈਮ, ਸਵਾਗਤ ਤੁਹਾਡਾ।
Thank you so much. ਸਤਿ ਸ਼੍ਰੀ ਅਕਾਲ।
ਕਿਹੜੀ ਫਿਲਮ ਵਾਸਤੇ ਤੁਸੀਂ ਮੋਹਾਲੀ ਪਹੁੰਚੇ ਹੋ? ਕਿਉਂਕਿ ਮੋਹਾਲੀ ਇੱਕ ਅਜਿਹਾ ਸ਼ਹਿਰ ਹੈ ਜਿੱਥੋਂ ਗੱਲ ਪੂਰੇ ਪੰਜਾਬ 'ਚ ਫੈਲ ਜਾਂਦੀ ਹੈ।
ਜੀ ਹਾਂਜੀ, ਸਾਡੀ ਫਿਲਮ ਆ ਰਹੀ ਹੈ ਚੱਲੇ ਯਾਰ ਕੋਚੀਲਾ, 24 ਫਰਵਰੀ ਨੂੰ ਚੌਪਾਲ ਤੇ। ਸੇ ਬਹੁਤ ਸੋਹਣੀ ਫਿਲਮ ਬਣੀ ਹੈ, ਦਿਲਜੀਤ ਸਰ ਤੇ ਬੇਸ ਹੈ। ਅਸੀਂ ਉਹਨਾਂ ਦੇ ਫੈਨ ਆ, ਤਾਂ ਅਸੀਂ ਸਾਰੇ ਹੀ ਉਹਨਾਂ ਦੇ ਫੈਨ ਆ, because ਅਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਾਡਾ ਪੰਜਾਬੀਆਂ ਦਾ ਨਾਮ ਬਹੁਤ ਜ਼ਿਆਦਾ ਰੌਸ਼ਨ ਕੀਤਾ ਹੈ। ਸੋ ਇਸ ਕਰਕੇ ਅਸੀਂ ਸਾਡੇ ਪ੍ਰੋਡਿਊਸਰ ਸਰ ਨੇ ਮੰਡੇਰ ਸਰ, ਉਹਨਾਂ ਨੇ ਇਹ ਟੌਪਿਕ ਸੋਚਿਆ ਕਿ ਇਸ ਤੇ ਕੁਝ ਬਣਿਆ ਜਾਵੇ ਔਰ ਬਹੁਤ ਪਿਆਰੀ ਜੀ ਸਵੀਟ ਜੀ ਸਟੋਰੀ ਬਣੀ ਹੈ, ਕਾਮੇਡੀ ਵੀ ਹੈ। ਸੋ ਮੈਂ ਅਰਦਾਸ ਕਰਦੀ ਹਾਂ ਕਿ ਤੁਸੀਂ ਸਾਰੇ ਪਸੰਦ ਕਰੋਗੇ ਉਹਨੂੰ ਤਾਂ ਬਹੁਤ ਸਾਰਾ ਪਿਆਰ ਦਿਓਗੇ।
ਦਿਲਜੀਤ ਸਾਹਿਬ ਪਹਿਲਾ ਕਲਾਕਾਰ ਆ ਜੋ ਕੌਮਾਂਤਰੀ ਪੱਧਰ ਤੇ ਛਾ ਗਿਆ।
ਜੀ।
ਹਾਂ, ਕੀ ਕਹਿਣਾ ਚਾਹੋਗੇ ਕਿ ਇਸ ਫਿਲਮ ਰਾਹੀਂ ਉਹਦੀ ਹੋਰ ਪ੍ਰਤਿਭਾ ਨਿਖਾਰੋਗੇ ਤੁਸੀਂ ਕਿ ਉਹ ਬਹੁਤ ਵੱਡਾ ਬੰਦਾ ਹੈ, ਬਹੁਤ ਵੱਡਾ ਕਲਾਕਾਰ ਹੈ?
ਮੈਂ ਚਾਹੁੰਦੀ ਹਾਂ ਕਿ ਇਹ ਕਹਾਣੀ, ਪਿਆਰੀ ਜਿਹੀ ਕਹਾਣੀ ਉਹਨਾਂ ਤੇ ਹੀ ਬਣੀ ਹੈ ਤੇ ਉਹਨਾਂ ਤੱਕ ਵੀ ਪਹੁੰਚੇ, ਦਿਲਜੀਤ ਸਰ ਤੱਕ, ਕਿਉਂਕਿ ਕੋਚੀਲਾ ਦਾ ਜਿਹੜਾ ਸਫ਼ਰ ਰਿਹਾ ਆ, ਚੈਲੰਜਿੰਗ ਤਾਂ ਰਿਹਾ ਹੋਊਗਾ ਉਹਨਾਂ ਲਈ, ਬਟ ਇਹ ਇੱਕ ਕਹਾਣੀ 'ਚ ਦਿਖਾਣਾ, ਇੱਕ ਫਿਲਮ 'ਚ ਦਿਖਾਣਾ ਬਹੁਤ ਵੱਡੀ ਚੀਜ਼ ਹੈ, ਕਿਉਂਕਿ ਲੋਕਾਂ ਤੱਕ ਜ਼ਿਆਦਾ ਵੀ ਪਹੁੰਚੇਗਾ ਕਿ ਲੋਕੀ ਕਹੇਂਗੇ ਕਿ ਨਹੀਂ ਯਾਰ, ਦਿਲਜੀਤ ਸਰ ਤੇ ਫਿਲਮ ਬਣਾਈ ਹੈ, ਉਹਨਾਂ ਦੀ ਕੋਚੀਲਾ ਦੀ ਜਰਨੀ ਦਿਖਾਈ ਹੈ। ਸੋ ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਨੂੰ ਇਹ ਫਿਲਮ ਕਰਨ ਦਾ ਮੌਕਾ ਮਿਲ ਰਿਹਾ ਹੈ।
ਤੇ ਦਿਲਜੀਤ ਦੇ ਰੋਲ ਵਿੱਚ ਤੁਸੀਂ ਵੇਖ ਸਕਦੇ ਹੋ। ਕੀ ਨਾਂ ਤੁਹਾਡਾ?
ਮੇਰਾ ਨਾਮ ਜੱਸ ਹੈ ਜੀ।
ਜੱਜ ਜੀ, ਤੁਹਾਡੇ ਮਨ 'ਚ ਕਿਵੇਂ ਆਇਆ ਕਿ ਇਹ ਫਿੱਟ ਰਹੇਗੀ ਦਿਲਜੀਤ ਵਾਸਤੇ ਜੋ ਫਿਲਮ ਹੈ?
ਐਕਚੁਅਲੀ ਉਹੀ ਗੱਲ ਕਰਾਂਗਾ ਵੀ ਇਹ ਫਿੱਟ ਕਿਸੇ ਨੂੰ ਵੀ ਨਹੀਂ ਪਤਾ ਸੀ ਵੀ ਇਹ ਚੀਜ਼ ਐਦਾਂ ਕ੍ਰੀਏਟ ਹੋਏਗੀ, ਕਿਉਂਕਿ ਦਿਲਜੀਤ ਦੀ ਗੱਲ ਕਰੀਏ, ਦਿਲਜੀਤ ਨੂੰ ਬਹੁਤ ਟਾਈਮ ਹੋ ਚੁੱਕਾ ਇਸ ਇੰਡਸਟਰੀ ਦੇ ਵਿੱਚ। ਲੋਕਾਂ ਨੂੰ ਲੱਗਦਾ ਵੀ ਅੱਜ ਸ਼ਾਇਦ ਹਿੱਟ ਹੋ ਗਿਆ ਉਹ, ਬਟ ਗੱਲ ਕੀਤੀ ਜਾਵੇ, I guess 2009-10 ਤੋਂ ਉਹਨਾਂ ਦੀ ਜਦੋਂ ਦੀ ਪਹਿਲੀ ਐਲਬਮ ਆਈ ਸੀਗੀ ਤੇ ਅੱਜ ਉਹ ਆਪ ਖੁਦ ਸਟੇਜ ਦੇ ਉੱਤੇ ਕਹਿੰਦੇ ਵੀ ਮੈਨੂੰ 23-24 ਸਾਲ ਹੋ ਚੁੱਕੇ ਨੇ ਇਸ ਇੰਡਸਟਰੀ ਦੇ ਵਿੱਚ ਮੈਨੂੰ ਸਟਰਗਲ ਕਰਦੇ। ਤੇ ਉਹ ਚੀਜ਼ ਹੈ ਵੀ ਅਸੀਂ ਵੀ ਐਜ਼ ਅ ਨਵੇਂ ਸਟਰਗਲਰ ਆਏ ਆ, ਸਾਨੂੰ ਵੀ ਕਈ ਸਾਲ ਪਹਿਲਾਂ ਹੋ ਗਏ ਅਸੀਂ ਥੀਏਟਰ ਕਰ ਰਹੇ ਸੀਗੇ। ਥੀਏਟਰ ਕਰਦੇ ਕਰਦੇ ਅੱਜ ਸਾਡਾ ਜਿਹੜਾ ਹੁਨਰ ਹੈ ਉਹ ਕਿਸੇ ਨੇ ਪਛਾਣਿਆ ਤੇ ਅਸੀਂ ਬਲੈਸ ਫੀਲ ਕਰਦੇ ਹਾਂ ਵੀ ਅਸੀਂ ਇਸ ਮੂਵੀ ਦਾ ਪਾਰਟ ਬਣੇ ਆ। ਤੇ ਦਿਲਜੀਤ ਦਾ ਸਭ ਤੋਂ ਵੱਡਾ, ਮੈਂ ਅਗਰ ਕਹਾਂ ਵੀ ਦਿਲਜੀਤ ਦਾ ਮੈਂ ਰਿਐਲਿਟੀ 'ਚ ਵੀ ਫੈਨ ਆ ਤੇ ਮੈਂ ਇਕੱਲਾ ਹੀ ਨਹੀਂ, ਸਾਰੇ ਲੋਕੀ ਫੈਨ ਨੇ। ਤੇ ਮੈਨੂੰ ਲੱਗਦਾ ਵੀ ਉਹਦੇ ਫੈਨ ਦਾ ਸੱਚੀ 'ਚ ਇੱਕ ਰੋਲ ਪਲੇ ਕਰਨ ਦਾ ਅਗਰ ਤੁਹਾਨੂੰ ਮੌਕਾ ਮਿਲ ਰਿਹਾ ਤੇ ਉਸ ਤੋਂ ਵੱਡੀ ਗੱਲ ਤਾਂ ਹੋ ਹੀ ਨਹੀਂ ਸਕਦੀ।
ਤੁਸੀਂ ਬਣੇ ਰਹੇ, ਹੋਰ ਵੀ ਸਵਾਲ ਆਉਣਗੇ। ਪਹਿਲਾਂ ਇੱਕ ਮੈਮ ਵੱਲ ਸਵਾਲ ਆ। ਸੋ ਵੱਡੇ ਜੋ ਇਹ ਸਾਡੇ ਨਾਲ ਜੋ ਕਲਾਕਾਰ ਨੇ, ਇਹਨਾਂ ਦਾ ਦੋਨਾਂ ਦੀ ਇੱਕ ਗੱਲ ਸਾਂਝੀ ਇਹ ਆ ਕਿ ਮੈਮ ਡਾਕਟਰ ਬਣਨਾ ਚਾਹੁੰਦੇ ਸੀ ਦੰਦਾਂ ਦੇ, ਇਹ ਇੰਜੀਨੀਅਰ ਬਣਨਾ ਚਾਹੁੰਦੇ ਸੀ।
ਘਰਦਿਆਂ ਨੇ ਸੁਪਨੇ ਹੋਰ ਵੇਖੇ ਹੋਣਗੇ ਕਿ ਸਾਡੇ ਜਿਹੜੇ ਬੱਚੇ ਆ ਵੱਡੇ ਅਫਸਰ ਬਣਨਗੇ, ਚੰਗੀਆਂ ਤਨਖਾਹ ਲੈਣਗੇ, ਪਰ ਇਹ ਹੁਣ ਫਿਲਮਾਂ ਵਾਲੇ ਪਾਸੇ ਆ ਗਏ। ਇੱਕ ਜਿਸ ਤਰ੍ਹਾਂ ਕਹਿੰਦੇ ਆ ਕਿ ਲੀਕ ਤੋਂ ਹਟ ਕੇ ਚੱਲੇ ਹੋਏ ਨੇ। ਮੈਮ, ਕਿੱਦਾਂ ਫਿਰ ਤੁਹਾਡੇ ਮਨ 'ਚ ਆ ਕਿ ਫਿਲਮਾਂ ਜ਼ਿਆਦਾ ਵਧੀਆ ਰਹਿਣਗੀਆਂ ਡਾਕਟਰੀ ਨਾਲੋਂ?
ਜਿੱਥੇ ਪਰਮਾਤਮਾ ਨੇ ਰੱਖਣਾ ਹੈ ਸਰ, ਉੱਥੇ ਤਾਂ ਰਹਿਣਾ ਹੀ ਪੈਂਦਾ ਹੈ। ਬਾਕੀ ਮੈਂ ਹੌਲੀ ਹੌਲੀ ਛੋਟੇ ਹੁੰਦੇ ਹੀ ਕਰਦੀ ਰਹਿੰਦੀ ਸੀ, ਥੀਏਟਰ ਕਰਦੀ ਰਹਿੰਦੀ ਸੀ, ਡਾਂਸ ਪਰਫਾਰਮੈਂਸਿਸ ਕਰਦੀ ਰਹਿੰਦੀ ਸੀ, ਕਾਲਜ ਵਿੱਚ ਵੀ ਬਹੁਤ ਕੀਤੇ ਨੇ। ਉਸ ਤੋਂ ਮੇਰਾ ਕੌਨਫੀਡੈਂਸ ਬਣਦਾ ਰਿਹਾ। ਮੈਂ ਸੋਚਿਆ ਕਿ ਨਹੀਂ, ਕਰਨਾ ਚਾਹੀਦਾ ਹੈ, ਕਿ you never know ਕਿ ਤੁਹਾਡੀ ਡੈਸਟਨੀ ਤੁਹਾਨੂੰ ਕਿੱਥੇ ਲੈ ਜਾਏ, ਹਨਾ। ਉੱਦਾਂ ਆਪਾਂ ਦੋਨੋਂ ਬਹੁਤ ਪੜ੍ਹੇ ਲਿਖੇ ਆ, ਹਨਾ, ਬਹੁਤ ਹੈਗੇ ਆ, ਕਰ ਸਕਦੇ ਆ ਆਪਣੀ ਫੀਲਡ ਵਿੱਚ ਬਹੁਤ ਵਧੀਆ, ਬਟ ਇਹ ਵੀ ਇੱਕ ਡ੍ਰੀਮ ਹੀ ਆ ਕਿ ਤੁਸੀਂ ਫਿਲਮ ਇੰਡਸਟਰੀ 'ਚ ਆਪਣਾ ਨਾਮ ਕਮਾਉਣਾ, ਇੰਨਾ ਫੇਮ ਕਮਾਉਣਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਉਸ 'ਤੇ ਮਿਹਨਤ ਕਰੀ ਜਾਓ। ਅਸੀਂ ਵੀ ਮੈਨੀਫੈਸਟ ਕਰਦੇ ਹਾਂ ਕਿ ਸਾਡੇ ਵੀ ਡ੍ਰੀਮਸ ਪੂਰੇ ਹੋਣ। ਅਸੀਂ ਜੋ ਜੋ ਦੇਖਿਆ ਕਿ ਇਸ ਲੈਵਲ 'ਤੇ ਅਸੀਂ ਪਹੁੰਚਣਾ, ਇਹ ਫਿਲਮਾਂ ਕਰਨੀਆਂ, ਇਹਨਾਂ ਇਹਨਾਂ ਫਿਲਮਾਂ ਕਰਨੀਆਂ, ਸਭ ਦਾ ਡ੍ਰੀਮ ਹੁੰਦਾ ਹੈ।
ਇਹ ਪੜ੍ਹਾਈ ਦੌਰਾਨ ਘੁੱਟਣ ਜਿਹੀ ਨਹੀਂ ਲੱਗੀ ਕਿ ਯਾਰ ਆਪਾਂ ਕਰਨਾ ਕੀ ਆ, ਚੱਲ ਕਿਹੜੇ ਪਾਸੇ ਰਹੇ ਹਾਂ?
ਸੋ ਲੱਗੇ ਹੋਏ ਹੋ। ਨਹੀਂ, ਇੱਦਾਂ ਤਾਂ ਨਹੀਂ ਲੱਗਾ, because ਜਦੋਂ ਮੈਂ ਪੜ੍ਹਾਈ ਕਰ ਰਹੀ ਸੀ ਆਪਣੀ ਸਟੱਡੀ, ਉਦੋਂ ਮੈਂ ਉਹ 'ਤੇ ਫੋਕਸ ਕੀਤਾ ਕਿ ਮੈਂ ਉਹ ਪਹਿਲਾਂ ਕੰਪਲੀਟ ਕਰ ਲਾਂ, because ਡਾਕਟਰੀ ਕਰਨੀ ਵੀ ਬਹੁਤ ਵੱਡੀ ਚੀਜ਼ ਹੈ, ਇੰਜੀਨੀਅਰਿੰਗ ਕਰਨੀ ਬਹੁਤ ਵੱਡੀ ਚੀਜ਼ ਹੈ। ਸੋ ਕੰਪਲੀਟ ਕਰਕੇ ਹੀ ਮੈਂ ਉਹਦੇ ਨਾਲ ਨਾਲ ਕਰਦੀ ਰਹਿੰਦੀ ਸੀ ਕਿ ਕੁਛ ਕਰ ਲਿਆ, ਕੁਛ ਫਿਲਮ ਕਰ ਲਈ, ਕੁਛ ਕਰ ਲਿਆ। ਬਟ ਹੁਣ ਹੌਲੀ ਹੌਲੀ ਮੈਨੂੰ ਇਹ ਲੱਗ ਰਿਹਾ ਕਿ ਹੁਣ ਮੈਂ ਪ੍ਰੋਪਰਲੀ ਰੈਡੀ ਹਾਂ ਕਿ ਫਿਲਮ ਇੰਡਸਟਰੀ 'ਚ ਕੰਮ ਕਰਨ ਨੂੰ ਤੇ ਨਾਮ ਕਮਾਉਣ।
ਆਪਾਂ ਅਕਸਰ ਕਹਿੰਦੇ ਹੁੰਦੇ ਹਾਂ ਕਿ ਤੀਜਾ ਨੇਤਰ ਬੰਦੇ ਦਾ ਖਬਰ ਨਹੀਂ ਕਦੋਂ ਖੁੱਲ੍ਹ ਜਾਵੇ।
ਜੀ।
ਜੇਕਰ ਤੁਹਾਡਾ ਤੀਜਾ ਨੇਤਰ ਪਹਿਲਾਂ ਹੀ ਖੁੱਲ੍ਹ ਜਾਂਦਾ, ਤੁਸੀਂ ਸੋਚਦੇ ਕਿ ਮੈਂ ਥੀਏਟਰ ਵਾਲੇ ਪਾਸੇ ਜਾਣਾ, ਆਰਟਸ ਦੀ ਪੜ੍ਹਾਈ ਕਰਕੇ ਥੀਏਟਰ ਦੀ ਤੁਸੀਂ ਡਿਗਰੀ ਲੈਂਦੇ, ਹੋ ਸਕਦਾ ਹੁਣ ਤੱਕ 5-7 ਫਿਲਮਾਂ ਬਣ ਚੁੱਕੀਆਂ ਹੁੰਦੀਆਂ।
ਹੋ ਸਕਦਾ ਸੀਗਾ, ਬਟ ਮੈਂ ਇੱਕ ਐਵੇਂ ਦੀ ਕੁੜੀ ਹਾਂ ਕਿ ਮੈਂ ਐਜੂਕੇਸ਼ਨ ਨੂੰ ਬਹੁਤ ਪ੍ਰਾਇਓਰਿਟੀ ਦਿੰਦੀ ਹਾਂ, ਕਿ ਮੈਂ ਬਹੁਤ ਬਲੈਸਡ ਹਾਂ ਕਿ ਮੈਂ ਡਾਕਟਰੀ ਵੀ ਕੀਤੀ, ਕਿਉਂਕਿ ਇਹ ਬਹੁਤ ਕਰਮਾਂ ਨਾਲ ਮਿਲਦੀ ਹੈ ਡਾਕਟਰੀ ਵੀ।
ਪਰ ਲੋਕ ਇਹ ਵੀ ਕਹਿਣਗੇ ਇੱਕ ਸੀਟ ਵੀ ਖਰਾਬ ਕਰਤੀ, ਇਹ ਵੀ ਗੱਲ ਹੈ, ਹੈ ਨਾ ਜੀ?
ਹਾਂ, ਇਹ ਵੀ ਕਹਿ ਸਕਦੇ ਆ, ਬਟ ਹੋ ਸਕਦਾ ਕਿ ਮੈਂ ਲਾਈਫ 'ਚ ਕੁਝ ਨਾਮ ਕਮਾਵਾਂ ਤਾਂ ਮੈਂ ਆਪਣੀ ਕਲੀਨਿਕਸ ਖੋਲ੍ਹਾਂ। ਇਹ ਵੀ ਮੇਰਾ ਡ੍ਰੀਮ ਆ ਕਿ ਮੈਂ ਜਗ੍ਹਾ ਜਗ੍ਹਾ ਕੁਝ ਡੈਂਟਲ ਕਲੀਨਿਕਸ ਖੋਲ੍ਹਾਂ। ਬਟ ਮੈਂ ਡੈਂਟਿਸਟਰੀ ਤਾਂ ਚਲੋ ਕਰ ਲਈ ਹੈ, ਬਟ ਮੈਂ ਐਕਟਿੰਗ 'ਚ ਵੀ ਗਿਵ ਅਪ ਨਹੀਂ ਕਰੂੰਗੀ।
ਠੀਕ ਹੈ। ਪਹਿਲਾਂ ਤੁਸੀਂ ਫਿਲਮਾਂ 'ਚ ਕਦੋਂ ਤੋਂ ਆਏ, ਮਤਲਬ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਕਿੱਤੇ ਨਾਲ ਸੰਬੰਧਿਤ?
ਸਰ, ਮੈਂ ਜਦੋਂ ਮਿਸ ਪੰਜਾਬ ਕੀਤਾ ਸੀ 2016, ਉਸ ਤੋਂ ਬਾਅਦ ਮੈਂ ਆਡੀਸ਼ਨਸ ਦਿੰਦੀ ਰਹਿੰਦੀ ਸੀ। ਫਿਰ ਪਿਛਲੇ 2-3 ਸਾਲ 'ਚ ਮੈਂ ਛੋਟੇ ਛੋਟੇ ਰੋਲ ਕੀਤੇ ਨੇ, ਜਿੱਦਾਂ ਮੋੜ ਫਿਲਮ 'ਚ ਕੀਤਾ, ਇੱਕ ਜੀਓ ਸਿਨੇਮਾ 'ਤੇ ਪਿੱਲ ਆਈ ਸੀ, ਉੱਤੇ ਕੀਤਾ। ਫਿਰ ਮੈਨੂੰ ਲੱਗਾ ਕਿ ਚਲੋ ਦਿੰਦੇ ਰਹੋ, ਕੁਛ ਨਾ ਕੁਛ ਬਣ ਜਾਂਦਾ ਹੈ, ਹਨਾ। ਉਹ ਕਹਿੰਦੇ ਨਾ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੁੰਦੀ, ਤੁਸੀਂ ਉਸ 'ਤੇ ਲੱਗੇ ਰਹੋ ਤਾਂ ਤੁਹਾਨੂੰ ਮਿਲਦੀ ਜ਼ਰੂਰ ਹੈ। ਫਿਰ ਹੁਣ ਲੱਗੇ ਹੋਏ ਆ, ਫਿਲਮ ਮਿਲ ਗਈ, ਅੱਗੇ ਦੇਖੋ ਹੋਰ ਕੀ ਹੁੰਦਾ ਹੈ।
ਫਿਲਮਾਂ ਦੇ ਵਿੱਚ ਕੁਝ ਜਿਹੜਿਆਂ ਨੇ ਹਟ ਕੇ ਕੀਤਾ, ਕੁਝ ਵੱਡੇ ਕਲਾਕਾਰ ਹੋਏ ਨੇ, ਉਹ ਚਾਹੇ ਇੰਜੀਨੀਅਰਿੰਗ ਲਾਈਨ 'ਚੋਂ ਆਏ ਨੇ, ਚਾਹੇ ਡਾਕਟਰੀ ਲਾਈਨ 'ਚੋਂ, ਬਹੁਤ ਸਾਰੇ ਨੇ। ਤੁਹਾਨੂੰ ਲੱਗਦਾ ਕਿ ਤੁਸੀਂ ਵੀ ਪੂਰੇ ਮੁਕਾਮ ਤੇ ਪਹੁੰਚੋਗੇ, ਵੱਡੇ ਮੁਕਾਮ ਤੇ?
ਸਰ, ਅਸੀਂ ਤਾਂ ਬਸ ਅਰਦਾਸ ਕਰ ਸਕਦੇ ਹਾਂ, ਅਸੀਂ ਮਿਹਨਤ ਕਰ ਸਕਦੇ ਹਾਂ, ਮੈਂ ਮਿਹਨਤ ਕਰਦੀ ਹਾਂ, ਸਾਰੇ ਕਰਦੇ ਆ। ਸੋ ਬਾਕੀ ਪਰਮਾਤਮਾ ਦੇ ਹੱਥ ਹੈ। ਜੇ ਸਾਡਾ ਸਾਡੇ ਸੱਚੇ ਸੱਚੀ ਮਿਹਨਤ ਹੋਏਗੀ, ਉਹ ਜ਼ਰੂਰ ਪਹੁੰਚਾ ਦੂਗੀ।
ਬਿਲਕੁਲ, ਮਿਹਨਤ ਦਾ ਮੁੱਲ ਜ਼ਰੂਰ ਪੈਂਦਾ। ਤੁਸੀਂ ਬਣਨ ਲੱਗੇ ਸੀ ਇੰਜੀਨੀਅਰ, ਇੱਧਰ ਫਿਰ ਆ ਕੇ ਕਲਾਕਾਰੀ ਵਾਲੇ ਪਾਸੇ।
ਮੈਂ ਉਹੀ ਤੁਹਾਡੀ ਗੱਲ ਦਾ ਜਵਾਬ ਦੇਣਾ ਚਾਹੁੰਦਾ ਕਿ ਤੁਸੀਂ ਕਿਹਾ ਵੀ ਇੱਕ ਪੱਕੀ ਨੌਕਰੀ ਕਰਦੇ ਆ, ਆਹ ਕਰਦੇ, ਉਹ ਕਰਦੇ। ਮੈਂ ਕਹਿੰਦਾ ਅੱਜ ਦੇ ਟਾਈਮ ਤੇ ਜਿਹੜਾ ਆਰਟਿਸਟ ਜਿੰਨਾ ਪੈਸਾ ਕਮਾ ਰਿਹਾ, ਓਨਾ ਸ਼ਾਇਦ ਡਾਕਟਰ, ਇੰਜੀਨੀਅਰ ਵੀ ਨਹੀਂ ਕਮਾ ਸਕਦਾ। ਤੇ ਲਾਈਵ ਐਗਜ਼ਾਮਪਲ ਮੈਂ
ਪਰ ਗੱਲ ਪੈਸੇ ਦੀ ਵੀ ਨਹੀਂ, ਪੈਸੇ ਨੂੰ ਸਿਹਤ ਦੀ ਵੀ ਹੁੰਦੀ ਹੈ। ਤੁਸੀਂ ਆਪਣੀਆਂ ਫਿਲਮਾਂ ਰਾਹੀਂ, ਆਪਣੀ ਲੇਖਣੀ ਰਾਹੀਂ ਸਮਾਜ ਨੂੰ ਸੇਧ ਵੀ ਦੇ ਸਕਦੇ ਹੋ। ਜੇ ਤੁਸੀਂ ਇੱਕ ਵਧੀਆ ਕਲਾਕਾਰ ਬਣ ਗਏ, ਤੁਹਾਨੂੰ ਫਾਲੋ ਨਵੀਂ ਪੀੜ੍ਹੀ ਕਰਨ ਲੱਗ ਜਾਂਦੀ ਹੈ, ਉਵੇਂ ਉਸ ਰਸਤੇ ਫਿਰ ਚੱਲਦੀ ਹੈ।
ਬਿਲਕੁਲ
ਕਿਉਂਕਿ ਪੰਜਾਬ ਦੀ ਤਰਾਸਦੀ ਇਹ ਹੈ ਕਿ ਪੰਜਾਬ ਨੂੰ ਇੱਕ ਤਾਂ ਨਸ਼ਿਆਂ ਨੇ ਖਾ ਲਿਆ, ਇੱਕ ਪੰਜਾਬ ਪ੍ਰਵਾਸ ਨੇ ਖਾ ਲਿਆ, ਕੈਨੇਡਾ ਅਮਰੀਕਾ ਭੱਜੇ ਜਾ ਰਹੇ ਨੇ ਡੌਂਕੀਆਂ ਲਾ ਕੇ, ਜ਼ਿੰਦਗੀ ਦਾਅ 'ਤੇ ਲਾ ਕੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਹਾਂਜੀ।
ਉਹਦੇ ਬਾਰੇ ਕੀ ਕਹਿਣਾ?
ਆ ਮੇਰੇ ਖਿਆਲ ਨਾਲ ਅਗਰ ਮੈਂ ਗੱਲ ਕਰਾਂ, ਪਹਿਲਾਂ ਤਾਂ ਮੈਂ ਆਪਣੀ ਉਹ ਗੱਲ ਕਰਾਂ ਤੇ ਇਹ ਹਰ ਇੱਕ ਬੰਦੇ ਦਾ ਆਪਣਾ ਆਪਣਾ ਆਪ ਹੀ ਹੁੰਦਾ ਹੈ। ਮੈਂ ਅੱਜ ਤੱਕ ਮੈਂ ਵੀ ਕਦੇ ਦਾਰੂ ਨਹੀਂ ਪੀਤੀ, ਨਾ ਕੋਈ ਨਸ਼ਾ ਕੀਤਾ ਆਪਾਂ। ਤੇ ਇਹ ਹੈ ਵੀ ਹਾਂ, ਮੇਰੇ ਦੋਸਤ ਵਗੈਰਾ ਜ਼ਰੂਰ ਨੇ ਵੀ ਜਿਹੜੇ ਨਾਲ ਪੀਣ ਵਾਲੇ ਵੀ ਹੈਗੇ ਆ, ਸਾਰੇ ਹੈਗੇ, ਬਟ ਉਹ ਹਰ ਇੱਕ ਬੰਦੇ ਦੀ ਆਪਣੇ ਆਪ ਤੇ ਹੁੰਦੀ ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ ਲਾਈਫ 'ਚ। ਮੈਨੂੰ ਲੱਗਦਾ ਵੀ ਲੋਕੀ ਮੈਨੂੰ ਜਿਵੇਂ ਕਹਿ